ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਜਾਲੀ ਪੁਲਿਸ ਇੰਸਪੈਕਟਰ ਬਣ ਕੇ ਸਰਕਾਰੀ ਮੁਲਾਜ਼ਮਾਂ ਨੂੰ ਕਰਦੀ ਸੀ ਬਲੈਕਮੇਲ, ਹੁਣ ਪੁਲਿਸ ਨੇ ਕਰ ਲਈ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਨੇ ਰਣਜੀਤ ਕੌਰ ਨਾਮ ਦੀ ਮਹਿਲਾ ਕੀਤੀ ਗ੍ਰਿਫਤਾਰ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਬਾਰੇ ਹੋਏ ਵੱਡੇ ਖੁਲਾਸੇ, ਇੰਸਟਾ ਦੀ ਕੁਈਨ ਹੈ, ਲਗਜ਼ਰੀ ਲਾਈਫ ਦੀ ਹੈ ਦੀਵਾਨੀ। ਅਮਨਦੀਪ ਕੌਰ ਕੋਲ ਦੇ ਹੈ ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ, ਥਾਰ ਗੱਡੀ, ਵਰਨਾ ਗੱਡੀ, ਆਡੀ ਬੁਲੇਟ ਅਤੇ ਰਾਇਲਸ ਦੀਆਂ ਘੜੀਆਂ ਲਗਾਉਂਦੀ ਹੈ ਬਰਖਾਸਤ ਅਮਨਦੀਪ ਕੌਰ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਹੋਇਆ ਵਿਰੋਧ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਿਰੋਪਾਉ ਦੇਣ ਤੋਂ ਰੋਕਿਆ। ਜਰਨੈਲ ਸਿੰਘ ਸ਼ਖੀਰਾ ਨਾਂ ਦੇ ਸ਼ਖਸ ਨੇ ਕੀਤਾ ਵਿਰੋਧ। ਭਾਈ ਮਹਿਲ ਸਿੰਘ ਬੱਬਰ ਦੇ ਭੋਗ ਦੇ ਉੱਪਰ ਪਹੁੰਚੇ ਸਨ ਜਥੇਦਾਰ ਸਾਹਿਬ। ਈਡੀ ਦੇ ਵੱਲੋਂ ਐਮਐਲਏ ਰਾਣਾ ਗੁਰਜੀਤ ਦੇ ਬੇਟੇ ਦੀ ਪ੍ਰਾਪਰਟੀ ਕੀਤੀ ਜ਼ਬਤ। ਫੈਮਾ ਐਕਟ ਦੇ ਤਹਿਤ ਕੀਤੀ ਗਈ ਕਾਰਵਾਈ। ਫੈਮਾ ਐਕਟ ਦੀ ਉਲੰਘਣਾ ਕਰਨ ਦੇ ਲੱਗੇ ਇਲਜ਼ਾਮ। ਰਾਣਾ ਸ਼ੂਗਰ ਲਿਮਟਿਡ ਦੀ ਕੁੱਲ ਬਾਈ ਦਸ਼ਮਲਵ ਦੋ ਫੀਸਦੀ ਕਰੋੜ ਦੀ ਜਿਹੜੀ ਪ੍ਰਾਪਰਟੀ ਕੀਤੀ ਜ਼ਬਤ। ਸੰਸਦ ਦੇ ਵਿੱਚ ਪਾਸ ਹੋਇਆ ਵਕਫ ਸੋਧ ਬਿੱਲ, ਪੀਐਮ ਮੋਦੀ ਨੇ ਜਤਾਈ ਖੁਸ਼ੀ, ਕਿਹਾ ਸੰਸਦ ਦੇ ਵਿੱਚ ਵਕਫ ਸੋਧ ਬਿੱਲ ਨੂੰ ਮਨਜ਼ੂਰੀ ਇੱਕ ਇਤਿਹਾਸਕ ਪਲ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਐਲਾਨਿਆ ਅੱਠਵੀਂ ਜਮਾਤ ਦਾ ਨਤੀਜਾ। ਹੁਸ਼ਿਆਰਪੁਰ ਦੇ ਪੁਨੀਤ ਵਰਮਾ ਨੇ ਹਾਸਲ ਕੀਤਾ ਪਹਿਲਾ ਸਥਾਨ, ਛੇ ਸੌ ਦੇ ਵਿੱਚੋਂ ਛੇ ਸੌ ਅੰਕ ਕੀਤੇ ਹਾਸਲ। ਨਸ਼ਿਆਂ ਖਿਲਾਫ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਕੀਤੀ ਪੈਦਲ ਯਾਤਰਾ। ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਕੀਤੀ ਪੈਦਲ ਯਾਤਰਾ, ਅੱਠ ਅਪ੍ਰੈਲ ਤੱਕ ਜਾਰੀ ਰਹੇਗੀ ਇਹ ਯਾਤਰਾ। ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਕੱਢੀ ਜਾਵੇਗੀ ਪੈਦਲ ਯਾਤਰਾ। ਬਠਿੰਡਾ ਦੀ ਕੋਰਟ ਕੰਪਲੈਕਸ ਦੇ ਵਿੱਚ ਹੋਇਆ ਹਾਈ ਵੋਲਟੇਜ ਡਰਾਮਾ। ਪੁਲਿਸ ਸਾਹਮਣੇ ਭਿੜੇ ਮਹਿਲਾ ਮੁਲਾਜ਼ਮ ਦਾ ਸਾਥੀ ਅਤੇ ਇਲਜ਼ਾਮ ਲਗਾਉਣ ਵਾਲੀ ਮਹਿਲਾ। ਡਿਸਮਿਸ ਮਹਿਲਾ ਮੁਲਾਜ਼ਮ ਦੀ ਪੇਸ਼ੀ ਦੌਰਾਨ ਹੋਇਆ ਹੰਗਾਮਾ। ਚਿੱਟੇ ਸਣੇ ਮਹਿਲਾ ਕਾਂਸਟੇਬਲ ਦੀ ਹੋਈ ਸੀ ਗ੍ਰਿਫਤਾਰੀ। ਨਸ਼ਾ ਤਸਕਰਾਂ ਖਿਲਾਫ ਮੋਗਾ ਪੁਲਿਸ ਦੀ ਵੱਡੀ ਕਾਰਵਾਈ, ਤਿੰਨ ਕਰੋੜ ਪੰਜਾਹ ਲੱਖ ਦੀ ਪ੍ਰਾਪਰਟੀ ਕੀਤੀ ਜ਼ਬਤ। ਅਰਸ਼ਦੀਪ ਕਰੋੜ ਦੀ ਇੱਕ ਕਰੋੜ ਉੱਨੀ ਲੱਖ, ਸੁਖਜੀਤ ਸਿੰਘ ਦੀ ਤਿਰਾਸੀ ਲੱਖ, ਸੰਦੀਪ ਸਿੰਘ ਦੀ ਬੱਤੀ ਲੱਖ ਛੇ ਹਜ਼ਾਰ, ਗੁਰਜੰਟ ਸਿੰਘ ਦੀ ਗਿਆਰਾਂ ਲੱਖ ਅਠਾਈ ਹਜ਼ਾਰ, ਗੁਰਸ਼ਰਨ ਸਿੰਘ ਦੀ ਸੈਂਤੀ ਲੱਖ ਅੱਸੀ ਹਜ਼ਾਰ, ਗੁਰਵਿੰਦਰ ਸਿੰਘ ਦੀ ਛਿਆਹਠ ਲੱਖ ਪੈਂਤੀ ਹਜ਼ਾਰ ਦੀ ਪ੍ਰਾਪਰਟੀ ਕੀਤੀ ਸੀਜ਼। ਸੁਖਬੀਰ ਸਿੰਘ ਬਾਦਲ ਨੇ ਨਰੈਣ ਸਿੰਘ ਚੌੜਾ ਖਿਲਾਫ ਲਿਆ ਵੱਡਾ ਫੈਸਲਾ, ਹਾਈ ਕੋਰਟ ਦਾ ਕੀਤਾ ਰੁਖ। ਆਪਣੇ ਤੇ ਹੋਏ ਹਮਲੇ ਦੀ ਸੀਬੀਆਈ ਅਤੇ ਐਨਆਈਏ ਜਾਂਚ ਦੀ ਕੀਤੀ ਮੰਗ। ਪੱਚੀ ਮਾਰਚ ਨੂੰ ਮਿਲੀ ਸੀ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।